ਹੈਲੋ, ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਅੱਜ ਕਰਾਂਗੇ ਗਵਾਰੇ ਦੇ ਫਲੀਆਂ ਦੀ ਸਬਜ਼ੀ ਦੀ ਰੈਸਿਪੀ ਸ਼ੇਅਰ, ਤੇ ਆਪਾਂ ਤੁਹਾਨੂੰ ਦੱਸਾਂਗੇ ਇਹ ਸਬਜ਼ੀ ਆਪਾਂ ਕਿਸ ਤਰ੍ਹਾਂ ਬਣਾਈ। ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਫਲੀਆਂ ਧੋ ਕੇ ਸਾਈਡ ਤੇ ਰੱਖ ਲਈਆਂ ਸੀ। ਉਸ ਤੋਂ ਬਾਅਦ ਮੈਂ ਦੋ ਕੁ ਭਾਂਡੇ ਧੋਣ ਲੱਗ ਪਈ। ਮੈਂ ਸੋਚਿਆ ਕਿ ਭਾਂਡੇ ਧੋ ਕੇ ਹੀ ਫਿਰ ਸਬਜ਼ੀ ਨੂੰ ਕੱਟਿਆ ਜਾਊਗਾ, ਤੇ ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਧੋ ਧਾ ਕੇ ਸੁਕਾ ਲਿਆ। ਫਿਰ ਮੈਂ ਇਹਨੂੰ ਕੱਟਣ ਬੈਠ ਗਈ। ਮੈਂ ਇੱਧਰ ਸਬਜ਼ੀ ਕੱਟਣ ਦੀ ਸੀ ਤੇ ਉੱਧਰ ਮੇਰੇ ਬੱਚਿਆਂ ਨੇ ਸਾਰਾ ਵਿਹੜਾ ਜਿਹੜਾ ਖਰਾਬ ਕਰ ਦਿੱਤਾ। ਰੰਗ ਡੋਲ੍ਹ ਕੇ ਉਹ ਲੋਕ ਹੋਲੀ ਖੇਡਣ ਦੇ ਸੀ। ਆ ਕੋਈ ਹੋਲੀ ਦਾ ਮੌਸਮ ਨਹੀਂ ਆ। ਵੇਖ ਸਕਦੇ ਦੇ ਵਿਹੜੇ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕੀਤਾ ਤੇ ਉੱਧਰ ਮੌਸਮ ਜਿਹੜਾ ਉਹ ਵੀ ਬੜਾ ਸੋਹਣਾ ਹੋ ਗਿਆ ਸੀ, ਬੱਦਲ ਬੱਦਲ ਹੋ ਗਏ ਸੀ। ਉਸ ਤੋਂ ਬਾਅਦ ਮੈਂ ਕਿਚਨ ਦੇ ਵਿੱਚ ਆ ਗਈ। ਫਿਰ ਤੋਂ ਮੈਂ ਕਿਚਨ ਦੇ ਵਿੱਚ ਆ ਕੇ ਤੇ ਕੜਾਹੀ ਰੱਖੀ ਤੇ ਸਭ ਤੋਂ ਪਹਿਲਾਂ ਤੇਲ ਪਾਇਆ, ਫਿਰ ਜੀਰਾ ਪਾਇਆ, ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਵਾ ਸਬਜ਼ੀ ਜਿਹੜੀ ਕੱਟੀ ਹੋਈ ਉਹ ਪਾ ਦੇਣੀ ਆ। ਕੋਈ ਪਿਆਜ਼ ਪਹਿਲਾਂ ਆਪਾਂ ਨਹੀਂ ਪਾਉਣਾ ਇਹਦੇ ਵਿੱਚ। ਇਹ ਬਹੁਤ ਹੀ ਸਵਾਦ ਤੇ ਬੜੀ ਵਧੀਆ ਜਿਹੜੀ ਆ ਸਬਜ਼ੀ ਬਣਦੀ ਆ। ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਿਮਰਨ ਕਿਚਨ ਨੂੰ ਸਬਸਕ੍ਰਾਈਬ ਕਰੋ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਲੂਣ ਪਾਤਾ। ਲੂਣ ਜਿਹੜਾ ਸਵਾਦ ਅਨੁਸਾਰ ਮੈਂ ਪਾਇਆ ਸੀ, ਕਿਉਂਕਿ ਮੈਂ ਥੋੜ੍ਹਾ ਜਿਹਾ ਲੂਣ ਜਿਹੜਾ ਜ਼ਿਆਦਾ ਹੀ ਖਾਂਦੀ ਹਾਂ, ਤੇ ਤੁਸੀਂ ਜਿਸ ਤਰ੍ਹਾਂ ਦਾ ਤੁਹਾਡਾ ਮਨ ਹੈ ਉਸ ਤਰ੍ਹਾਂ ਦਾ ਪਾ ਸਕਦੇ ਆ। ਫਿਰ ਆਪਾਂ ਇਸ ਨੂੰ ਕੀ ਕਰਨਾ ਵਾ, ਇੱਕ ਢੱਕਣ ਦੇ ਨਾਲ ਥੋੜ੍ਹੀ ਦੇਰ ਲਈ ਢੱਕ ਦੇਣਾ ਵਾ। ਜਦੋਂ ਆਪਾਂ ਇਹਨੂੰ ਢੱਕ ਦੇਣਾ ਵਾ ਤੇ ਉਸ ਤੋਂ ਬਾਅਦ ਜਦੋਂ ਇਹ ਥੋੜ੍ਹੀ ਅੱਧੀ ਕੁ ਭੁੱਜ ਗਈ ਤੇ ਫਿਰ ਆਪਾਂ ਇਹਨੂੰ ਵੇਖਿਆ। ਜਦੋਂ ਇਹ ਅੱਧੀ ਭੁੱਜ ਗਈ, ਮੈਂ ਵਿੱਚ ਪਿਆਜ਼, ਲਸਣ, ਟਮਾਟਰ, ਮਿਰਚਾਂ ਜਿਹੜੇ ਕਟਰ ਕਰਕੇ ਇਹਦੇ ਵਿੱਚ ਪਾਤੇ ਆ। ਬਿਲਕੁਲ ਇੱਕਦਮ ਹਲਵਾਈ ਸਟਾਈਲ ਦੇ ਵਿੱਚ ਇਹ ਸਬਜ਼ੀ ਬਣਦੀ ਤੇ ਬੜੀ ਹੀ ਸਵਾਦ ਬਣਦੀ ਆ। ਸਾਡੀਆਂ ਦਾਦੀਆਂ ਨਾਨੀਆਂ ਵੀ ਪਹਿਲਾਂ ਇਸੇ ਤਰ੍ਹਾਂ ਸਬਜ਼ੀ ਬਣਾਉਂਦੀਆਂ ਸੀ, ਬਿਨਾਂ ਜ਼ਿਆਦਾ ਤੇਲ ਮਸਾਲਾ ਪਾਇਆ, ਤੇ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਆ। ਉਸ ਤੋਂ ਬਾਅਦ ਮੈਨੂੰ ਚੰਗੀ ਤਰ੍ਹਾਂ ਇਹਨੂੰ ਮੈਂ ਮਿਕਸ ਕਰਤਾ। ਮਿਕਸ ਕਰਕੇ ਕੜਾਹੀ ਬਹੁਤ ਗਰਮ ਸੀ ਤੇ ਮੈਂ ਪਕੜ ਦੇ ਨਾਲ ਫੜ ਲਈ, ਕਿਉਂਕਿ ਕੜਾਹੀ ਗਰਮ ਕਿਤੇ ਹੱਥ ਤੇ ਨਾ ਲੱਗ ਜਾਵੇ, ਤੇ ਉੱਧਰ ਮੈਨੂੰ ਪੋਣੇ ਵੀ ਨਹੀਂ ਸੀ ਮਿਲਣ ਦਾ, ਇਸੇ ਕਰਕੇ ਮੈਂ ਕੜਾਹੀ ਨੂੰ ਪਕੜ ਦੇ ਨਾਲ ਫੜਿਆ। ਫਿਰ ਮੈਂ ਸੋਚਿਆ ਕਿ ਇਹਦੇ ਵਿੱਚ ਹੁਣ ਨਾਲ ਦੀ ਨਾਲ ਹੀ ਆਪਾਂ ਥੋੜ੍ਹੀ ਜਿਹੀ ਜਿਹੜੀ ਆ ਹਲਦੀ ਪਾ ਦਈਏ, ਕਿਉਂਕਿ ਹਲਦੀ ਜਿਹੜੀ ਆ ਕੱਚੀ ਦਾ ਫਲੇਵਰ ਨਾ ਆਵੇ, ਤੇ ਹਲਦੀ ਨੂੰ ਮੈਂ ਪਾਤਾ। ਉਸ ਤੋਂ ਬਾਅਦ ਆ ਮੈਂ ਵਿੱਚ ਲਿਆ ਆਪਣੇ ਘਰ ਦਾ ਪੀਸਿਆ ਹੋਇਆ ਗਰਮ ਮਸਾਲਾ, ਤੇ ਗਰਮ ਮਸਾਲਾ ਮੈਂ ਘਰੇ ਹੀ ਕੁੱਟ ਕੇ ਰੱਖਦੀ ਹਾਂ, ਬਜ਼ਾਰੀ ਮਸਾਲੇ ਮੈਂ ਬਹੁਤ ਘੱਟ ਪਾਉਂਦੀ ਹਾਂ। ਆਪਾਂ ਜਿਸ ਤਰ੍ਹਾਂ ਗਰਮ ਮਸਾਲਾ ਆਪਣੇ ਘਰ 'ਚ ਪੀਸਦੇ ਹਾਂ, ਸਭ ਕੁਝ ਮਿਲਿਆ ਹੋਇਆ ਉਹ ਵੀ ਆਪਾਂ ਵਿੱਚੇ ਪਾਤਾ। ਫਿਰ ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇਹ ਸਬਜ਼ੀ ਦਾ ਜਿਹੜਾ ਸਵਾਦ ਹੈ ਉਹ ਵੱਖਰਾ ਹੀ ਹੁੰਦਾ ਵਾ। ਤੁਸੀਂ ਜਿੰਨੀਆਂ ਵੀ ਤੇਲ ਮਸਾਲੇ ਵਾਲੀਆਂ ਸਬਜ਼ੀਆਂ ਬਣਾਉਂਦੇ, ਉਸ ਤੋਂ ਇਲਾਵਾ ਅਗਰ ਇਹ ਸਬਜ਼ੀ ਬਣਾਓ ਤੇ ਤੁਸੀਂ ਕਿਤੇ ਵੀ ਕਿਸੇ ਰਸਤੇ 'ਚ ਕਿਤੇ ਵੀ ਜਾਣਾ ਵਾ, ਜਿੱਦਾਂ ਤੁਸੀਂ ਕਿਤੇ ਰੋਟੀ ਲੈ ਕੇ ਜਾਣੀ ਤੇ ਇਹ ਸਬਜ਼ੀ ਨਾਲ ਲੈ ਜਾਓ, ਤੇ ਇਹ ਤੇਲ ਜਿਹੜਾ ਵਾ ਕੱਪੜਿਆਂ ਨੂੰ ਵੀ ਨਹੀਂ ਲੱਗਦਾ। ਬੜੀ ਹੀ ਸੋਹਣੀ ਇਹ ਸਬਜ਼ੀ ਬਣਦੀ ਔਰ ਖਰਾਬ ਵੀ ਨਹੀਂ ਹੁੰਦੀ। ਉਸ ਤੋਂ ਬਾਅਦ ਆਪਾਂ ਇਹਨੂੰ ਫਿਰ ਢੱਕਤਾ ਚੰਗੀ ਤਰ੍ਹਾਂ, ਤੇ ਢੱਕਣ ਤੋਂ ਬਾਅਦ ਦੇਖੋ ਸਬਜ਼ੀ ਬਣ ਕੇ ਤਿਆਰ ਹੋ ਗਈ ਸੀ। ਮੈਂ ਇੱਧਰ ਕੌਲੇ ਵਿੱਚ ਸਬਜ਼ੀ ਪਾ ਲਈ ਸੀ ਕਿਉਂਕਿ ਬੱਚਿਆਂ ਨੂੰ ਬਹੁਤ ਭੁੱਖ ਲੱਗੀ ਸੀ। ਦੱਸਿਓ ਇਹ ਸਬਜ਼ੀ ਕਿਸ ਤਰ੍ਹਾਂ ਦੀ ਬਣੀ, ਕਿਉਂਕਿ ਮੈਂ ਤੇ ਇਸ ਤਰੀਕੇ ਨਾਲ ਬਣਾਈ, ਤੁਸੀਂ ਕਿਸ ਤਰੀਕੇ ਨਾਲ ਇਸ ਸਬਜ਼ੀ ਨੂੰ ਬਣਾਉਂਦੇ ਆ? ਜੇ ਪਸੰਦ ਆਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਬਾਕੀ ਬਣਾ ਕੇ ਵੀ ਦੱਸਿਓ ਤੇ ਰੈਸਿਪੀ ਹੋਰ ਜਗ੍ਹਾ ਵੀ ਸ਼ੇਅਰ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। Bye bye.